ਇਸ ਇਤਰਾ ਦਾ ਕੋਈ ਡਰ ਖੌਫ ਨਹੀਂ ਹੈ ਸੰਗਤਾਰ ਦੇ ਫਿਕਰ ਦੇ ਚਿਚਕ ਹੋ ਕੇ ਆਪਕਾ ਦੇ ਪਵਨ ਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਨ ਪਹਿਲਾ ਤੌਰ 'ਤੇ ਹਰਮੰਦਰ ਸਾਹਿਬ ਦੇ ਡਰੋਨ ਦਾ ਤੇ ਮਜ਼ਾਈਲਾਂ ਤੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਵੀ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਇਹ ਮਿਸਕੂਪਾ ਸੀ ਉਹਨੂੰ ਫੇਲ ਕਰ ਦਿੱਤਾ ਇਹ ਕਰ ਐਸਾ ਕਰ ਹੈ ਜਿਸ ਨੂੰ ਹਰ ਇੱਕ ਨੂੰ ਜੀਵਨ ਦਾਨ ਮਿਲਦਾ ਹੈ ਇਤੋਂ ਜ਼ਿੰਦਗੀ ਦਾਣ ਮਿਲਦੀ ਹੈ ਕੋਈ ਵੀ ਇਥੇ ਹਮਲੇ ਕਰਨpartial ਸੋਚ ਵੀ ਨਹੀਂ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਸ਼ਖਮ ਪੀਰ ਬੈਠਾ ਸੁਵਾਰੀ ਅਰਜ ਸੁਕਾਇਆ ਪਲਟਕਾ ਮੂਰਤ ਹਰ ਗੋਬਿੰਦ ਸੁਵਾਰੀ ਅੱਜ ਜਿਹੜੇ ਪੀਰ ਦੇ ਮਾਲਕ ਸਭ ਤੋਂ ਕਨਗੁਰ ਹਰਿ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਉਬਰਤਾ ਗਤੀ ਤੇ ਬਰਾਜਮਾਨ ਹੁreturnDataਪੁਰ ਬਹਿ ਔਰ ਸਮੁੱਚੀਆਂ ਸੰਗਤਾਂ ਵਰ ਲੋਕ ਸੱਚਖੰਡ ਸ੍ਰੀ ਹਰਮਨਦਰ ਸਾਹਿਬ ਛੇਜੇ ਕਾਲ ਤੱਕ ਸਾਹਿਬ ਅਤੇ ਹੋਰ ਨਾ ਪਵਨ ਅਸਥਾਨਾਂ ਤੇ ਬਹੁਤ ਹੀ ਸ਼ਰਧਾ ਔਰ ਸਤਸਾਹ ਸਹਿਤ ਆਇਆ ਜਾ ਰਿਹਾ ਸੰਗਤਾਂ ਵੱਡੇ ਗਿਣਤੀ ਵਿੱਚ ਪਹੁੰਚ ਰਹੀਆਂ ਨੇ ਲੰਮਕ ਲਪਟੈ ਨਾ ਲੱਗੀਆਂ ਹੁ ਚਾਰੇ ਔਰ ਬੜੀ ਸ਼ਤਾਨਾਰ ਸੱਚਖੰਡ ਸ੍ਰੀ ਹਰਮਨਦਰ ਸਾਹਿਬ ਛੇਜੇ ਕਾਲ ਸਹਿਜੇ ਦੀ ਤੇ ਅਤੇ ਹੋਰ ਅਸਥਾਨਾਂ ਤੇ ਆਪਣੋਸਿ ਖੋੜੀਆਂ ਜਾਂ ਕਰ ਰਿਹਾ ਕਿਸੇ ਪ੍ਰਕਾਰ ਦਾ ਪਵਨ ਸਰਸਵਤ ਜੀ ਦੇ ਅੰਦਰ ਕਿਸੇ ਪ੍ਰਕਾਰ ਦਾ ਡਰਦਾ ਮਾਹੌਲ ਨਹੀਂ ਹੈ ਕਿਸੇ ਤਰ੍ਹਾਂ ਦਾ ਕੋਈ ਡਰ ਖੋਫ ਨਹੀਂ ਹੈ ਸੰਗਤਾਂ ਬੇਫਿਕਰ ਬੇਚਿਜਕ ਹੋ ਕੇ ਆਪਕਾ ਦੇ ਪਵਨ ਅਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲ ਕਰਨ ਦਾ ਯਤਨ ਕਰਨ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਿਗੁਰਾਂ ਦੇ ਗੁਰਿਆਇ ਰੂਪ ਦੀਆਂ ਬਹੁਤ ਬਹੁਤ ਵਧਾਈਆਂ ਅੱਜ ਜਿਹੜਾ ਬਿਆਨ ਬੀਤੇ ਕੱਲ ਆਇਆ ਸੀ ਘਰ ਵਿੱਚ ਬੰਦੂ 3 ਸਾਡੇ ਫੈਕਟਰੀ ਦੇ ਉੱਤੇ ਨਾਲ ਗੱਲ ਕੀਤੀ ਹੈ ਸੰਪਰਕ ਵਿੱਚ ਜੀ ਆਪਾਂ ਦਾ ਹਮ ਦਾ ਪਤਾ ਕੀ ਹੈ ਦੱਸ ਦਿੱਤੀ ਕਿ ਸਾਈ ਦੇਖੋ ਬੈਨੋਗ ਰਾਤ ਤਕਰੀਬਨ 10:00 ਵਜੇ ਇਹ ਮੈਸੇਜ ਜਿਹੜਾ ਸੀਗਾ ਕਿਸੇ ਨੇ ਭੇਜਿਆ ਸੀਗਾ ਕਿ ਆਹ ਗਾਰ ਕੋ ਲੈਫਟਨੈਂਟ ਜਨਰਲ ਨੇ ਭਾਰਤੀ ਆਰਮੀ ਦੇ ਉਹਨਾਂ ਨੇ ਗੱਲ ਕੀਤੀ ਹੈ ਪਹਿਲਾਂ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਤੇ ਡਰੋਨ ਦਾ ਤੇ ਮਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਤੇ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਨਸੂਬਾ ਸੀ ਉਹਨੂੰ ਫੇਲ ਕਰਦੇ ਹਾਂ ਸੰਗਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਉਹਨਾਂ ਦੇ ਬਿਆਨ ਦੀ ਮੰਿੰਦਾ ਵੀ ਕੀਤੀ ਗਈ ਔਰ ਇਹ ਗੱਲ ਵੀ ਕਹੀ ਗਈ ਕਿ ਇਹ ਕਰ ਐਸਾ ਕਰ ਹੈ ਜਿੱਥੋਂ ਹਰ ਇੱਕ ਨੂੰ ਜੀਵਨ ਦਾਤ ਮਿਲਦਾ ਹੈ ਇਥੋਂ ਜ਼ਿੰਦਗੀ ਦਾਤ ਮਿਲਦੀ ਹੈ ਕੋਈ ਵੀ ਐਸੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ ਔਰ ਆਖਣੇ ਉਸ ਗੱਲ ਤੇ ਫੜਦਾ ਪਾਉਣ ਲਈ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਦੇ ਵੱਲੋਂ ਇੱਕ ਚੈਨਲ ਤੇ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਹੈਡ ਗ੍ਰੰਥੀ ਉਹਨਾਂ ਚ ਲਿਖਿਆ ਹੈ ਰਿਕੋਰਡਿੰਗ ਟੈਂਪਲ ਨਾਲ ਕੋਈ ਕਿ ਤੁਸੀਂ ਗੱਨਾ ਲੈ ਕੇ ਇਥੇ ਪ੍ਰਕਰਮਾਂ ਦੇ ਵਿੱਚ ਆ ਸਕਦੇ ਹੋ ਜਾਂ ਗੱਨਾ ਆਪਣੇ ਵੀਰ ਸਾਥ ਦਿਓ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਸੀ ਵਿਦੇਸ਼ ਵਿੱਚ ਸੀ ਔਰ 14 ਤਰੀਕ ਨੂੰ ਮੈਂ ਵਿਦੇਸ਼ ਵਿੱਚੋਂ ਵਾਪਸ ਆਇਆ ਕਿਸੇ ਦੇ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਸੰਬੰਧ ਵਿੱਚ ਗੱਲਬਾਤ ਜਿਹੜੀ ਹੈ ਬਿਲਕੁਲ ਨਹੀਂ ਹੋਈ ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤੀ ਪਹੁੰਚ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨੁਮਾਇंदे ਵੱਲੋਂ ਕੀਤੀ ਗਈ ਹੈ ਇਹ ਬਹੁਤ ਗਲਤ ਔਰ ਠੱਠਾ ਪ੍ਰਾਪਤ ਹੈ ਗੰਡਾ ਫੌਜ ਦੇ ਉਸ ਲੈਫਟਨੈਂਟ ਜਨਰਲ ਵੱਲੋਂ ਕੀਤਾ ਗਿਆ ਹੈ ਜਿਸ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਜੇਕਰ ਕੋਈ ਐਸਾ ਹੈ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਕੋਈ ਅਨੁਕੂਲਤਾ ਦਿੱਤੀ ਹੈ ਜਾਂ ਗੱਲ ਕਹੀ ਹੈ ਉਹਦਾ ਪਤਾ ਕਰਕੇ ਉਹਦੇ ਖਿਲਾਫ ਜੁਰਮ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਬਾਕੀ ਇਹ ਸਾਰਾ ਪ੍ਰਪਗੈਂਡਾ ਬਿਲਕੁਲ ਝੂਠ ਹੈ ਅੱਜ ਫੇਰ ਇੱਕ ਬਿਆਨ ਆਇਆ ਕਿ 에어 డిਫੈਂਸ ਲਗਾਈ ਗਈ ਸੀ ਹੈਡਕੁਪ ਨੇ ਕਿਹਾ ਸੀ ਅੱਜ ਦੇਰ ਕਿ ਦੌਰਾਨ ਮੈਂ ਮੇਰਾ ਜਵਾਬ ਪਹਿਲੇ ਜਵਾਬ ਜਿੰਦਰਾ ਜਵਾਬ ਇਸ ਕੱਪੜਾ ਆਇਆ ਜਾਣਾ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ ਮੈਂ ਤਾਂ 24 ਤਰੀਕ ਨੂੰ ਵਿਦੇਸ਼ ਗਿਆ ਸੀ ਔਰ 14 ਤਰੀਕ ਨੂੰ ਵਾਪਸ ਆਇਆ ਇਸ ਸਮੇਂ ਦੌਰਾਨ ਮੇਰੇ ਪਰਿਵਾਰ ਨਾਲ ਮੇਰੇ ਮੋਬਾਈਲ ਤੇ ਭਾਰਤੀ ਫੌਜ ਵਾਲੋਂ ਜਾਂ ਭਾਰਤ ਸਰਕਾਰ ਦੇ ਕਿਸੇ ਨੁਮਾਇंदे ਵਾਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੰਦੇ ਵੱਲੋਂ ਕਿਸੇ ਮੇਰੇ ਚਰਵਲ ਕਿਸੇ ਪ੍ਰਕਾਰ ਦੀ ਕੇਸ ਸਪੰਦ ਦੇ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਤੇ ਸਾਰਾ ਸਾਰਾ ਕੋਰਾ ਝੂਠ ਤੇ ਪ੍ਰਪਗੰਡਾ ਹੈ ਇਹ ਤੇ ਸੰਗਤ ਨੂੰ ਅਵੇਅਰ ਪਹਿਣਾ ਚਾਹੀਦਾ ਹੈ ਸੁਚੇਤ ਰਹਿਣਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟ ਨਰਜਨਰ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਤਰਤਾਲਪਰਕੇ ਕਾਰਵਾਈ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਦੀਆਂ ਦੇ ਨਾਲ ਜਿਹੜਾ ਇਹ ਪ੍ਰਪਗੰਡਾ ਕਰਨਾ ਇਹ ਬਹੁਤ ਵੱਡੀ ਗੱਲ ਹੈ ਸਿੰਘ ਜੀ ਸਾਹਿਬ ਦੇਖੇ ਤੁਸੀਂ ਡਿਊਟੀ ਤੇ ਨਹੀਂ ਸੀ ਦੇਖੇ ਤੁਸੀਂ ਹੁੰਦੇ ਤਾਂ ਕੀ ਇਸ ਤਰ੍ਹਾਂ ਦੀ ਪਰਮਿਸ਼ਨ ਦਿੰਦੇ ਕੈਂਡੀਅਟ ਕਦੇ ਵੀ ਨਹੀਂ ਐਸਾ ਕਦੇ ਵੀ ਨਹੀਂ ਹੋ ਸਕਦਾ ਸੋਚਿਆ ਵੀ ਨਹੀਂ ਜਾ ਸਕਦਾ ਜੀ